ਸੰਯੁਕਤ ਕਿਸਾਨ ਮੋਰਚੇ ਵੱਲੋਂ ਅੱਜ ਲੁਧਿਆਣਾ ਦੇ ਵਿੱਚ ਮੀਟਿੰਗ ਕੀਤੀ ਗਈ ਹੈ ਤੇ ਮੀਟਿੰਗ ਤੋਂ ਫੈਸਲਾ ਲਿਆ ਗਿਆ ਕਿ 14 ਮਾਰਚ ਨੂੰ ਟ੍ਰੇਨਾਂ ਤੇ ਬੱਸਾਂ ਰਾਹੀਂ ਅਸੀਂ ਦਿੱਲੀ ਜਾਵਾਂਗੇ ਤੇ ਉੱਥੇ ਰਾਮਲੀਲਾ ਗਰਾਊਂਡ ਦੇ ਵਿੱਚ ਸ਼ਾਂਤਮਈ ਢੰਗ ਦੇ ਨਾਲ ਸਰਕਾਰ ਦੇ ਖਿਲਾਫ ਪ੍ਰਦਰਸ਼ਨ ਕਰਾਂਗੇ ਤਾਂ ਜੋ ਸਾਡੀਆਂ ਮੰਗਾਂ ਮੰਨੀਆਂ ਜਾ ਸਕਣ।
ਤੇ 26 ਜਨਵਰੀ ਨੂੰ ਜੋ ਕੁਝ ਦਿੱਲੀ ਬਾਰਡਰਾਂ ਤੇ ਹੋਇਆ, ਜੋ ਲਾਲ ਕਿਲੇ ਦੀ ਅਫਰਾ ਤਫਰੀ ਨਾ ਹੋਵੇ, ਇਸ ਕਰਕੇ ਅਸੀਂ ਏਕਤਾ ਦੇ ਹਾਮੀ ਆ। ਏਕਤਾ ਲਈ ਸਾਰੇ ਕਿਸਾਨ ਪੰਜਾਬ ਦੇ ਹਾਮੀ ਆ। ਤੇ ਅਸੀਂ
ਬੇਨਤੀ ਹੈ, ਉਹ ਤਾਂ ਉਹਨਾਂ ਦਾ ਆਪਦਾ ਕੰਮ ਹੈ, ਪਰ ਜੋ ਲੋਕ ਚਾਹੁੰਦੇ ਨੇ, ਲੋਕ ਕਹਿੰਦੇ ਏਕਤਾ ਹੈ, ਜਵਾਬ ਕੀ ਹੈ ਉਹਦੀ ਅਸੀਂ ਉਡੀਕ ਦੇ ਵਿੱਚ, ਅਸੀਂ ਉਸ ਸਮੇਂ ਦੀ ਉਡੀਕ 'ਚ ਹੈ ਕਿ ਉਹ ਜੋ ਉਹਨਾਂ
ਲੀਲਾ ਗਰਾਊਂਡ ਦਿੱਲੀ ਦੇ ਵਿੱਚ ਪੰਜਾਬ ਤੋਂ 50,000 ਤੋਂ ਉੱਪਰ ਕਿਸਾਨਾਂ ਦੀ ਲਿਸਟ ਬਣ ਗਈ ਹੈ ਤੇ 50,000 ਤੋਂ ਉੱਪਰ ਹੀ ਬਾਕੀ ਦੇਸ਼ 'ਚ ਹੋਣਗੇ। ਲੱਖ ਲੋਕਾਂ ਤੋਂ ਉੱਪਰ ਕਿਸਾਨਾਂ ਦੇ ਨਾਲ ਇੱਕ ਕਿਸਾਨ Mahapanchayat ਉੱਤੇ ਇੱਕ ਦਿਨ ਲਈ ਕਰ ਰਿਹਾ, ਪੂਰਾ ਸ਼ਾਂਤਮਈ ਹੋਊਗੀ। ਅਸੀਂ ਆਪਣੀਆਂ ਗੱਡੀਆਂ, ਬੱਸਾਂ ਤੇ ਟ੍ਰੇਨਾਂ ਇੱਕ ਦਿਨ ਪਹਿਲਾਂ ਗੁਰਦੁਆਰਾ ਸਾਹਿਬ ਪਹੁੰਚ
ਸਰ, ਜਿਵੇਂ ਚਰਚਾ ਚੱਲ ਰਹੀ ਹੈ, ਕਿੰਨੇ ਕੁ ਪੂਰੇ ਦੇਸ਼ ਤੋਂ ਕਿੰਨੇ ਕੁ ਕਿਸਾਨ ਪਹੁੰਚ
ਦੇ ਵਿੱਚ ਪਹੁੰਚ ਜਾਣ।
ਠੀਕ ਹੈ। ਹਾਂਜੀ ਲਖਵਾ ਸਾਹਿਬ, ਕੀ ਕਹਿਣਾ ਚਾਹੋ?
ਅੱਜ SKM Punjab ਦੀ ਸਾਰੇ ਜਥੇਬੰਦੀਆਂ ਦੀ ਮੀਟਿੰਗ, ਉਹਦੇ ਵਿੱਚ ਉਗਰਾਹਾਂ ਸਾਹਿਬ ਵੀ ਸ਼ਾਮਲ ਹੋਏ। ਉਹਦੇ 'ਚ ਜਿਹੜੇ ਅਹਿਮ ਫੈਸਲੇ ਲਏ ਗਏ, 14 ਮਾਰਚ ਨੂੰ ਜਿਹੜਾ ਸਾਡਾ ਦਿੱਲੀ ਵੱਲ ਕੂਚ ਆ, ਦਿੱਲੀ Mahapanchayat SKM India ਕਰ ਰਿਹਾ, ਜਿਹ 'ਚ ਦੇਸ਼ ਦੀਆਂ ਸਾਰੀਆਂ ਜਥੇਬੰਦੀਆਂ ਸ਼ਾਮਲ ਹੋਣਗੀਆਂ। ਰਾਮਲੀਲਾ ਗਰਾਊਂਡ ਦੇ ਵਿੱਚ ਇੱਕ ਦਿਨ ਦਾ ਪ੍ਰੋਗਰਾਮ ਹੋਊਗਾ। ਰਾਮਲੀਲਾ ਗਰਾਊਂਡ ਦੇ ਵਿੱਚ ਅੱਜ ਸਾਡੀ ਲਿਸਟ ਪੰਜਾਬ ਦੇ ਵਿੱਚੋਂ 50,000 ਤੋਂ ਉੱਪਰ ਕਿਸਾਨਾਂ ਦੀ ਬਣ ਗਈ ਆ ਤੇ 50,000 ਤੋਂ ਉੱਪਰ ਹੀ ਬਾਕੀ ਦੇਸ਼ ਦੇ ਵਿੱਚੋਂ ਕਿਸਾਨ ਰਾਮਲੀਲਾ ਗਰਾਊਂਡ 14 ਤਰੀਕ ਨੂੰ ਸਵੇਰੇ ਪਹੁੰਚਣਗੇ। ਉਹਦੇ ਵਿੱਚ ਪੰਜਾਬ ਦੇ ਵਿੱਚੋਂ ਅਸੀਂ ਬੱਸਾਂ ਰਾਹੀਂ, ਗੱਡੀਆਂ ਰਾਹੀਂ, ਟ੍ਰੇਨਾਂ ਰਾਹੀਂ, ਜੋ ਆਪਦੇ ਸਾਧਨ ਨੇ ਉਹਨਾਂ ਰਾਹੀਂ ਜਾਵਾਂਗੇ। ਅਸੀਂ ਟਰੈਕਟਰ ਲੈ ਕੇ ਨਹੀਂ ਜਾਵਾਂਗੇ, ਸਿਰਫ ਟ੍ਰੇਨਾਂ, ਬੱਸਾਂ ਤੇ ਗੱਡੀਆਂ ਰਾਹੀਂ ਅਸੀਂ ਜਾਵਾਂਗੇ। ਉਹਦੇ 'ਚ ਕਿਸਾਨ ਸਾਡੇ 12 ਤਰੀਕ ਤੋਂ ਪਹੁੰਚਣੇ ਸ਼ੁਰੂ ਹੋ ਜਾਣਗੇ ਤੇ 14 ਨੂੰ ਲੱਖਾਂ ਕਿਸਾਨ ਜਿਹੜਾ ਰਾਮਲੀਲਾ ਗਰਾਊਂਡ ਦੇ ਵਿੱਚ ਅਸੀਂ ਆਪਦੀ Mahapanchayat ਕਰਾਂਗੇ, ਕਿਉਂਕਿ ਜਿਹੜੀਆਂ ਸਾਡੀਆਂ ਮੰਗਾਂ ਅਧੂਰੀਆਂ ਨੇ, ਉਹ ਮੰਗਾਂ ਦੇ ਲਈ ਜਿਵੇਂ MSP ਦੀ ਮੰਗ ਆ, ਜਿਵੇਂ ਸਾਡੀ ਬੁਢਾਪਾ ਪੈਨਸ਼ਨ ਦੀ ਮੰਗ ਆ, ਫਸਲੀ ਬੀਮਾ ਯੋਜਨਾ ਦੀ ਮੰਗ ਆ ਸਾਡੀ, ਇਸ ਜਿਹੀਆਂ ਮੰਗਾਂ ਜਿਹੜੀਆਂ ਸਾਡੀਆਂ ਪੰਜ ਅਸੀਂ ਛੱਡ ਕੇ ਆਏ ਸੀ, ਉਹਦੇ ਲਈ ਅਸੀਂ ਇੱਕ ਵੱਡਾ ਪ੍ਰੋਟੈਸਟ ਸਾਰੇ ਦੇਸ਼ ਦੇ ਕਿਸਾਨਾਂ ਨੂੰ ਲੈ ਕੇ ਅਸੀਂ ਦਿੱਲੀ ਦੇ ਵਿੱਚ ਵੱਡਾ ਇੱਕ ਪ੍ਰੋਟੈਸਟ ਜਿਹੜਾ ਕਰਾਂਗੇ। ਦੂਸਰਾ, ਜਿਹੜੀ ਪੰਜਾਬ ਸਰਕਾਰ ਨੇ FIR ਕੀਤੀ ਆ, ਅਸੀਂ ਉਹਦੇ ਨਾਲ ਸਹਿਮਤ ਨਹੀਂ, ਜਿਹੜੀ ਜ਼ੀਰੋ FIR ਕੀਤੀ ਆ, ਕਿਉਂਕਿ ਸਾਡੀ ਮੰਗ ਸੀ ਵੀ ਬਾਏ ਨੇਮ FIR ਕਰਨੀ ਚਾਹੀਦੀ ਆ। ਇਹਦੇ ਨਾਲ ਕੋਈ ਮਸਲਾ ਹੱਲ ਨਹੀਂ ਹੁੰਦਾ। ਸਾਡਾ SKM ਇਹਨੂੰ ਫੌਰੀ ਤੌਰ ਤੇ ਰੱਦ ਕਰਦਾ ਤੇ ਅਸੀਂ ਕਹਿੰਦੇ ਆ ਵੀ ਫੌਰੀ ਤੌਰ ਤੇ ਜਿਹੜੀ ਬਾਏ ਨੇਮ ਜਿਹੜੀ ਆ ਉਹ ਜਿਹੜੀ FIR ਕੀਤੀ ਜਾਵੇ, ਤਾਂ ਹੀ ਜਿਹੜਾ ਇਨਸਾਫ ਸਾਨੂੰ ਮਿਲੂਗਾ। ਕੱਲ੍ਹ ਨੂੰ 3 ਤਰੀਕ ਨੂੰ ਸ਼ੁਭਕਰਨ ਦਾ ਭੋਗ ਆ, ਉਹ 'ਚ ਸਾਡੀਆਂ ਜਥੇਬੰਦੀਆਂ ਦੇ ਲੀਡਰਾਂ ਦੀ ਡਿਊਟੀ ਲੱਗ ਗਈ ਆ। ਅਸੀਂ ਉਹ ਭੋਗ ਦੇ ਵਿੱਚ ਵੀ ਸ਼ਾਮਲ ਹੋਵਾਂਗੇ। ਇਹਦੀ ਤਿਆਰੀ ਦੇ ਲਈ ਅਸੀਂ ਜਿਹੜੀਆਂ ਮੀਟਿੰਗਾਂ ਰੱਖ ਦਿੱਤੀਆਂ ਗਈਆਂ।
ਅਸੀਂ ਪਿੰਡ ਪੱਧਰ ਤੇ 5 ਤਰੀਕ ਤੋਂ ਲੈ ਕੇ ਲਗਾਤਾਰ ਜਿਹੜੀ ਅਸੀਂ ਪਿੰਡਾਂ ਦੇ ਵਿੱਚ ਤਿਆਰੀਆਂ ਕਰਾਂਗੇ, ਮਾਰਚ ਕਰਾਂਗੇ ਤੇ ਅਸੀਂ 11 ਤਰੀਕ ਨੂੰ ਆਉਣ ਵਾਲੀ ਨੂੰ ਫਿਰ ਲੁਧਿਆਣੇ ਦੇ ਵਿੱਚ ਇਹ ਤਿਆਰੀ ਦਾ 11 ਤਰੀਕ ਨੂੰ ਇਹ ਤਿਆਰੀ ਦਾ ਜਾਇਜ਼ਾ ਲੈ ਕੇ ਲੁਧਿਆਣੇ ਦੇ ਵਿੱਚ ਇੱਕ SKM ਦੀ ਜਿਹੜੀ ਵੱਡੀ ਮੀਟਿੰਗ ਕਰਾਂਗੇ। ਉਸ ਤੋਂ ਬਾਅਦ ਅਗਲੇ ਜਿਹੜੇ ਮੇਰੇ
ਇੱਕ ਮਿੰਟ ਸਰ, ਇੱਕ ਮਿੰਟ ਸਰ, ਆਪਣਾ ਨਾਮ ਦੱਸ ਦਿਓ।
ਸਰ, ਇੱਕ ਵਾਰੀ ਇੱਕ ਲੱਖੋਵਾਲ ਜੀ, ਇੱਕ ਵਾਰੀ ਦੁਬਾਰਾ ਰਿਪੀਟ ਕਰ ਦਿਓ, ਇੱਕ ਦੁਬਾਰਾ ਕਰ ਦਿਓ ਇੱਕ ਵਾਰੀ। ਇੱਕ ਮਿੰਟ ਸਰ, ਇੱਕ ਮਿੰਟ ਸਰ।
ਇੱਕ ਮਿੰਟ,
ਲੱਖੋਵਾਲ ਜੀ, ਇੱਕ ਵਾਰੀ ਦੁਬਾਰਾ ਰਿਪੀਟ ਕਰ ਦਿਓ ਕੀ ਕੀ ਹੈਗਾ ਮੁੱਦੇ ਅੱਜ ਮੀਟਿੰਗ।
ਹਾਂ ਮੈਂ ਕਰਦਾ। ਇਹ ਦੇਖੋ,
ਇੱਕ ਮਿੰਟ ਸਰ, ਆਪਣਾ ਇੱਕ ਮਿੰਟ ਸਰ, ਨਾਮ ਸੇ ਬੋਲ ਦਿਓ ਪਹਿਲਾਂ।
ਅੱਜ SKM chapter Punjab ਦੀ ਮੀਟਿੰਗ ਹੋਈ ਆ, ਕਿਉਂਕਿ ਅਸੀਂ ਪਹਿਲਾਂ 22 ਫਰਵਰੀ ਨੂੰ ਕਿਸਾਨ ਭਵਨ ਚੰਡੀਗੜ੍ਹ ਦੇ ਵਿੱਚ ਆਲ ਇੰਡੀਆ SKM ਦੀ ਮੀਟਿੰਗ ਹੋਈ ਸੀ। ਉਹਦੇ ਵਿੱਚ SKM ਨੇ ਫੈਸਲਾ ਕੀਤਾ ਸੀਗਾ ਵੀ 14 ਮਾਰਚ 2024 ਨੂੰ ਦਿੱਲੀ ਦੇ ਰਾਮਲੀਲਾ ਗਰਾਊਂਡ ਦੇ ਵਿੱਚ ਜੋ ਕਿਸਾਨਾਂ ਦੀਆਂ ਮੰਗਾਂ ਨੇ, ਜੋ ਆਲਰੇਡੀ ਅਸੀਂ ਮਤਲਬ ਕੇਂਦਰੀ ਸਰਕਾਰ ਨੂੰ ਦਿੱਤੀਆਂ ਹੋਈਆਂ ਨੇ ਔਰ ਜੋ ਅਸੀਂ ਮੋਰਚਾ ਲਾਇਆ ਸੀਗਾ ਜਿਹਦੇ ਵਿੱਚ 3 ਕਾਲੇ ਕਾਨੂੰਨ ਵਾਪਸ ਕਰਾਏ ਸੀ, ਉਹਦੇ ਵਿੱਚ ਰਹਿੰਦੀਆਂ ਮੰਗਾਂ ਦੀ ਪ੍ਰਾਪਤੀ ਲਈ ਔਰ ਇਹ ਅੱਜ ਦੀ ਮੀਟਿੰਗ ਆ ਜਿਹੜੀ ਇੱਥੇ ਲੁਧਿਆਣੇ ਦੇ ਵਿੱਚ ਅਸੀਂ ਆਯੋਜਿਤ ਕੀਤੀ ਆ ਔਰ ਬਹੁਤ ਡਿਸਕਸ਼ਨ ਹੋਈ ਆ। ਔਰ ਉਸ ਡਿਸਕਸ਼ਨ ਤੋਂ ਬਾਅਦ ਜਿਵੇਂ ਲੱਖੋਵਾਲ ਸਾਹਿਬ ਨੇ ਦੱਸਿਆ ਹੈ, ਸਾਰੀਆਂ ਜਥੇਬੰਦੀਆਂ ਨੇ ਫੈਸਲਾ ਕੀਤਾ ਪੰਜਾਬ ਤੋਂ 50,000 ਤੋਂ ਵੀ ਉੱਪਰ ਕਿਸਾਨ ਨੇ ਜਿਹੜੇ ਉਹ ਆਪਣੇ ਆਪਣੇ ਸਾਧਨਾਂ ਰਾਹੀਂ, ਰੇਲ ਗੱਡੀ ਰਾਹੀਂ, ਬੱਸਾਂ ਰਾਹੀਂ ਜਾਂ ਹੋਰ ਸਾਧਨਾਂ ਰਾਹੀਂ ਜਿਹੜੀ SKM ਵੱਲੋਂ ਰੱਖੀ ਗਈ Mahapanchayat ਰਾਮਲੀਲਾ ਮੈਦਾਨ ਦਿੱਲੀ ਦੇ ਵਿੱਚ ਹੈ, ਉਹਦੇ ਵਿੱਚ ਸ਼ਮੂਲੀਅਤ ਕਰਾਂਗੇ ਔਰ ਪੀਸਫੁੱਲ ਰਹਾਂਗੇ ਔਰ ਆਪਣੀਆਂ ਮੰਗਾਂ ਜੋ ਆਲਰੇਡੀ ਕੇਂਦਰੀ ਸਰਕਾਰ ਨੂੰ ਦਿੱਤੀਆਂ ਨੇ ਉਹਨਾਂ ਨੂੰ ਮਨਾਉਣ ਖਾਤਰ ਦਬਾਅ ਪਾਵਾਂਗੇ। ਇਹਦੀ ਅੱਗੇ ਕਿਸ ਤਰ੍ਹਾਂ ਮਤਲਬ ਇਹਨੂੰ ਅਸੀਂ ਆਯੋਜਿਤ ਕਰਨਾ, ਉਹਦੇ ਲਈ 7 ਤਾਰੀਖ ਨੂੰ ਜ਼ਿਲ੍ਹਾ ਪੱਧਰਾਂ ਦੇ ਉੱਤੇ 7 ਮਾਰਚ ਨੂੰ ਅਸੀਂ ਜ਼ਿਲ੍ਹਾ SKM ਦੀਆਂ ਮੀਟਿੰਗਾਂ ਦਾ ਫੈਸਲਾ ਕੀਤਾ ਔਰ ਜ਼ਿਲ੍ਹੇ ਦੇ ਵਿੱਚ SKM ਆ ਜਿਹੜਾ ਉਹ ਆਪਣੀਆਂ ਮੀਟਿੰਗਾਂ ਕਰਕੇ 14 ਦੀ Mahapanchayat ਦੀ ਤਿਆਰੀ ਕਰੇਗਾ। ਔਰ ਨਾਲ ਦੀ ਨਾਲ ਅਸੀਂ ਜੋ ਮੋਰਚਾ, ਕਿਸਾਨ ਮੋਰਚਾ ਪੂਰੇ ਹਿੰਦੁਸਤਾਨ ਦੇ ਵਿੱਚ SKM ਦੇ ਝੰਡੇ ਥੱਲੇ ਇਹਨੂੰ ਹੋਰ ਅੱਗੇ ਬੁਲੰਦੀ ਵੱਲ ਲੈ ਕੇ ਜਾਵਾਂਗੇ। ਅੱਜ ਦੀ ਮੀਟਿੰਗ ਦੇ ਵਿੱਚ ਸਾਡਾ ਇਹ ਫੈਸਲਾ ਹੋਇਆ।
ਕਿੰਨੇ ਪੰਜਾਬ ਦੇ ਕਿੰਨੇ ਜਥੇਬੰਦੀ?
ਲੱਖੋਵਾਲ ਜੀ, ਆਖਰ ਟ੍ਰੇਨਾਂ ਦੇ ਵਿੱਚ ਵੀ ਤੁਹਾਨੂੰ ਰੋਕਿਆ ਗਿਆ ਤਾਂ ਅਗਲੀ ਰਣਨੀਤੀ ਕੀ?
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਕੁਐਸਚਨ ਬਾਅਦ ਚ ਕਰ ਲਿਓ, ਪਹਿਲਾਂ ਸਾਨੂੰ
ਟ੍ਰੇਨਾਂ ਦੇ ਵਿੱਚ ਵੀ ਅਗਰ ਤੁਹਾਨੂੰ ਰੋਕਿਆ ਗਿਆ ਤਾਂ ਫਿਰ ਕੀ ਰਣਨੀਤੀ ਤਿਆਰ ਕੀਤੀ ਹੈ?
ਪਹਿਲਾਂ
ਵੀ ਮੀਟਿੰਗ ਦੇ ਵਿੱਚ ਕੁਝ ਡਿਸਾਈਡ ਹੋਇਆ ਜੇ ਟ੍ਰੇਨਾਂ ਰਾਹੀਂ ਤੁਸੀਂ ਜਾਣਾ ਚਾਹੁੰਦੇ ਤੇ ਰੋਕਿਆ ਗਿਆ ਤੁਹਾਨੂੰ?
ਉਹਨਾਂ ਵੱਲੋਂ ਅਸੀਂ ਪ੍ਰੋਗਰਾਮ ਦੱਸ ਲਈਏ।
ਜੀ
ਉਹ ਅਸੀਂ 11 ਤਰੀਕ ਦੀ ਦੁਬਾਰਾ ਮੀਟਿੰਗ ਰੱਖੀ ਆ, ਜਦ ਤੱਕ ਸਾਨੂੰ ਸਪਸ਼ਟ ਹੋ ਜੂ। ਨਹੀਂ, 11 ਹੋ ਗਈ ਦੁਬਾਰਾ।
11।
11 ਤਰੀਕ ਦੀ ਦੁਬਾਰਾ ਮੀਟਿੰਗ ਰੱਖੀ ਆ, ਸਾਨੂੰ ਸਪਸ਼ਟ ਹੋ ਜੂ ਵੀ ਸਰਕਾਰ ਦਾ ਰਵੱਈਆ ਕੀ ਆ। ਜੇ ਸਾਨੂੰ ਰੋਕਿਆ ਗਿਆ ਤਾਂ ਅਸੀਂ ਅਗਲੇ ਐਕਸ਼ਨ ਦਾ 11
11 ਤਰੀਕ ਦੀ ਮੀਟਿੰਗ
ਨਹੀਂ
ਤਰੀਕ ਨੂੰ ਲਾ ਇੱਥੇ ਲੁਧਿਆਣੇ ਕਰਾਂਗੇ।
ਕਿਹੜੀ ਜਗ੍ਹਾ ਹੋਣੀ 11 ਤਰੀਕ ਦੀ ਮੀਟਿੰਗ?
ਸਰ, ਇੱਕ ਜਿਹੜੀ ਤੁਸੀਂ ਕਹਿ ਰਹੇ ਹੋ ਕਿਸਾਨ ਕਿੰਨੀ ਜਥੇਬੰਦੀਆਂ ਜਿੰਨੀਆਂ ਜਾ ਰਹੀਆਂ ਨੇ ਪੰਜਾਬ ਤੋਂ, ਉਹਦੇ ਉੱਥੇ ਕਿੰਨੀ ਜਥੇਬੰਦੀਆਂ ਪਹੁੰਚਣਗੀਆਂ ਤੁਹਾਡੀਆਂ ਜੀ?
ਦੇਖੋ, ਗੱਲ ਇਹ ਆ, ਅਸੀਂ ਅੱਜ ਜੋ ਫੈਸਲਾ ਕੀਤਾ, ਕਿਉਂਕਿ SKM ਨੇ ਆਲਰੇਡੀ ਆਲ ਇੰਡੀਆ ਲੈਵਲ ਦੇ SKM ਨੇ ਰਾਮਲੀਲਾ ਮੈਦਾਨ ਨੂੰ ਲੈਣ ਲਈ, ਤਾਂ ਕਿ ਉੱਥੇ ਪੀਸਫੁਲ ਰੈਲੀ ਹੋ ਚੁੱਕੇ, ਅਸੀਂ ਮਤਲਬ ਅਰਜੀ ਆ ਜਿਹੜੀ ਉਹ ਦਿੱਲੀ ਦੀ ਸਰਕਾਰ ਨੂੰ ਦੇ ਦਿੱਤੀ ਆ ਔਰ ਦਿੱਲੀ ਦੀ ਸਰਕਾਰ ਸਾਨੂੰ ਰਾਮਲੀਲਾ ਮੈਦਾਨ ਆ ਜਿਹੜਾ ਉਹ ਅਲਾਟ ਕਰਦੀ ਆ, ਉਹਦੇ ਵਿੱਚ ਅਸੀਂ ਰੈਲੀ ਕਰਦੇ ਆ। ਇਹਦਾ ਸਾਨੂੰ 10 ਮਾਰਚ ਤੱਕ ਪਤਾ ਲੱਗ ਜਾਏਗਾ ਔਰ ਉਸ ਤੋਂ ਬਾਅਦ, ਇੱਕ ਮਿੰਟ ਗੱਲ ਸੁਣੋ, ਉਸ ਤੋਂ ਬਾਅਦ ਅਸੀਂ ਉਸ ਸਮੇਂ ਦੀ ਹਾਲਾਤ ਕੀ ਹੋਣਗੇ, ਕੀ ਸਾਨੂੰ ਰੈਲੀ ਕਰਨ ਦੀ ਇਜਾਜ਼ਤ ਮਿਲੇਗੀ ਜਾਂ ਰੈਲੀ ਕਰਨ ਦੀ ਇਜਾਜ਼ਤ ਨਹੀਂ ਮਿਲੇਗੀ, ਇਸ ਦੇ ਲਈ ਉਹਨਾਂ ਅਜੋਕੇ ਹਾਲਾਤਾਂ ਨੂੰ ਦੇਖਣ ਤੋਂ ਬਾਅਦ 11 ਤਾਰੀਖ ਨੂੰ ਇਸੇ ਜਗ੍ਹਾ SKM Punjab chapter ਦੀ ਮੀਟਿੰਗ ਆ ਔਰ 6 ਅਤੇ 7 ਨੂੰ ਆਲ ਇੰਡੀਆ ਦੇ SKM ਦੀ ਮੀਟਿੰਗ, ਜਿਹੜੀ ਨੈਸ਼ਨਲ ਕੋਆਰਡੀਨੇਸ਼ਨ ਕਮੇਟੀ ਬਣਾਈ ਹੋਈ ਆ, ਉਹਦੀ ਮੀਟਿੰਗ ਹੋ ਰਹੀ ਆ।
ਅਗਰ ਨਹੀਂ ਮਿਲਦਾ
ਉੱਥੇ ਉਹ ਉਹਦੇ ਬਾਰੇ ਫੈਸਲਾ ਲੈਣਗੇ। 11 ਤਰੀਕ ਨੂੰ ਅਸੀਂ ਫੈਸਲਾ ਲਵਾਂਗੇ। ਤੇ ਜੋ ਤੁਸੀਂ ਸਵਾਲ ਸਾਨੂੰ ਕਰ ਰਹੇ ਹੋ ਵੀ ਉਹ ਨਹੀਂ ਜਾਣ ਦੇਣਗੇ, ਇਹਦਾ ਫੈਸਲਾ ਅਸੀਂ 11 ਮਾਰਚ ਦੀ ਮੀਟਿੰਗ 'ਚ ਹੀ ਕਰਾਂਗੇ।
ਜੇ
ਉਦੋਂ ਹਾਲਾਤ ਕੀ ਆ, ਉਹਨਾਂ ਹਾਲਾਤਾਂ ਦੇ ਉੱਤੇ ਸਾਡਾ ਪ੍ਰਤੀਕਰਮ ਕੀ ਹੋਏਗਾ, ਇਹ ਅਸੀਂ 11 ਮਾਰਚ ਦੀ ਮੀਟਿੰਗ 'ਚ ਕਰਾਂਗੇ।
ਇਹ ਸਾਨੂੰ ਕੋਰਟਾਂ ਨੇ ਵੀ ਕਿਹਾ ਹੋਇਆ ਵੀ ਤੁਸੀਂ ਟਰੈਕਟਰ ਲੈ ਕੇ ਕਿਉਂ ਜਾਂਦੇ ਹੋ, ਤੁਸੀਂ ਬੱਸਾਂ ਤੇ ਜਾਓ, ਟ੍ਰੇਨਾਂ ਤੇ।
ਲੱਖੋਵਾਲ ਇੱਕ ਸਵਾਲ,
ਅੱਜ ਅਸੀਂ ਉਹੀ ਗੱਲ ਕਹਿ ਰਹੇ ਹਾਂ, ਅਸੀਂ ਬੱਸਾਂ ਤੇ, ਅਸੀਂ ਟ੍ਰੇਨਾਂ ਤੇ ਜਾਵਾਂਗੇ ਤੇ ਬੜੇ ਸ਼ਾਂਤਮਈ ਢੰਗ ਨਾਲ ਇੱਕ ਦਿਨ ਦਾ ਸਾਡਾ ਪ੍ਰੋਗਰਾਮ ਆ, ਇਜਾਜ਼ਤ ਲੈ ਕੇ ਅਸੀਂ ਉੱਥੋਂ ਬਕਾਇਦਾ ਕਰ ਰਹੇ ਹਾਂ। ਜੇ ਫਿਰ ਵੀ ਸਰਕਾਰ ਰੋਕੂਗੀ ਤਾਂ ਫਿਰ ਅਸੀਂ 11 ਤਰੀਕ ਨੂੰ ਅਗਲੇ ਐਕਸ਼ਨ ਦਾ ਐਲਾਨ ਕਰਾਂਗੇ।
ਲੱਖੋਵਾਲ ਜੀ, ਚੁਣਾਵ ਜਾਬਤਾ ਜੇ ਲੱਗ ਜਾਂਦਾ ਉਸ ਵਾਸਤੇ ਵੀ ਉਹਦੇ ਵਾਸਤੇ ਕੋਈ ਰਣਨੀਤੀ ਹੈਗੀ ਹੈ?
ਕੋਈ ਸਾਨੂੰ ਫਰਕ ਨਹੀਂ ਪੈਂਦਾ, ਅਸੀਂ ਕੋਈ ਚੋਣਾਂ ਨਹੀਂ ਲੜਨੀਆਂ, ਭਾਵੇਂ ਚੋਣ ਜਾਬਤਾ ਲੱਗਦਾ ਨਹੀਂ ਲੱਗਦਾ, ਅਸੀਂ ਪੱਕੇ ਤੌਰ ਤੇ ਅਸੀਂ ਜਿਹੜਾ 14 ਤਰੀਕ ਨੂੰ ਜਾਵਾਂਗੇ ਹੀ ਜਾਵਾਂਗੇ।
ਟੋਟਲ ਸਾਡੀਆਂ ਦੇਸ਼ ਭਰ ਦੇ ਵਿੱਚੋਂ ਜਿਹੜੀਆਂ ਟੋਟਲ ਸਾਡੀਆਂ ਦੇਸ਼ ਭਰ ਦੇ ਵਿੱਚੋਂ
ਆਪਾਂ ਨਾਮ ਬੋਲਦੇ ਸਰ।
ਸੁੱਖ ਗਿੱਲ ਮੋਗਾ।
ਚਾਰ, ਸੁੱਖ ਗਿੱਲ ਮੋਗਾ ਮੈਂ, ਟੋਟਲ ਸਾਡੀਆਂ ਦੇਸ਼ ਭਰ ਦੇ ਵਿੱਚੋਂ 400 ਜਥੇਬੰਦੀਆਂ ਔਰ ਪੰਜਾਬ ਦੇ ਵਿੱਚੋਂ 37 ਜਥੇਬੰਦੀਆਂ ਜੋ SKM ਦੇ ਨਾਲ ਸੰਬੰਧਿਤ ਨੇ, ਇਹ ਦਿੱਲੀ ਸ਼ਾਂਤੀਪੂਰਵਕ ਜਾਣਗੀਆਂ। ਜੇ ਸਰਕਾਰ ਕਿਤੇ ਰੋਕਦੀ ਆ ਸਾਨੂੰ, ਤਾਂ ਅਸੀਂ ਉਹ ਜਿਹੜਾ 11 ਤਰੀਕ ਨੂੰ ਫੈਸਲਾ ਕਰਕੇ ਤੁਹਾਨੂੰ ਦੱਸ ਦਵਾਂਗੇ ਕਿ ਸਾਡਾ SKM ਦਾ ਕੀ ਐਕਸ਼ਨ ਹੋਵੇਗਾ।
ਕਮੈਂਟਾਂ ਦੇ ਵਿੱਚ ਨਾ ਬਹੁਤ ਸਾਰੇ ਲੋਕ ਸਵਾਲ ਪੁੱਛਦੇ ਨੇ ਕਿ ਇਹ ਰਾਜਨੀਤਿਕ ਦਲ ਹੈਗਾ ਵਾ, ਕਿ ਇਲੈਕਸ਼ਨ ਲੜੇਗਾ, ਲੋਕ ਸਭਾ ਚੁਣਾਵ ਲੜਨ ਦੀ ਕੋਈ ਤਿਆਰੀ ਹੈਗੀ ਇਸ ਤਰ੍ਹਾਂ ਦੀ?
ਬਿਲਕੁਲ ਬਿਲਕੁਲ ਜੀ,
ਕੋਈ ਨਹੀਂ ਇਲੈਕਸ਼ਨ ਲੜੇਗਾ,
ਇਹ
ਕੋਈ ਵੀ ਸਾਡੇ
ਕੋਈ ਇਲੈਕਸ਼ਨ ਨਹੀਂ ਲੜੇਗਾ।
ਸਪਸ਼ਟ ਕਰ ਦਿਓ ਜੀ, ਕਿਉਂਕਿ ਪਹਿਲਾਂ ਵੀ ਵਿਧਾਨ ਸਭਾ ਤੋਂ ਪਹਿਲਾਂ ਰਾਜਨੀਤਿਕ ਦਲ ਬਣ ਗਿਆ ਸੀ ਤੁਹਾਡਾ।
ਚੋਂ ਕੋਈ ਵੀ ਸਾਡੇ ਚੋਂ ਕੋਈ ਵੀ ਇਲੈਕਸ਼ਨ ਨਹੀਂ ਲੜੂ। ਜਿਹੜੀਆਂ ਜਥੇਬੰਦੀਆਂ ਨੇ ਪਹਿਲਾਂ ਇਲੈਕਸ਼ਨ ਲੜਿਆ ਸੀ, ਉਹ ਦੁਬਾਰਾ SKM ਦੇ ਵਿੱਚ ਆ ਗਈਆਂ। ਉਹਨਾਂ ਨੇ ਆਪਣੀ ਗਲਤੀ ਦਾ ਅਹਿਸਾਸ ਕੀਤਾ ਕਿ ਅਸੀਂ ਇਲੈਕਸ਼ਨ ਲੜ ਕੇ ਗਲਤੀ ਕੀਤੀ। ਸਾਡੇ ਚੋਂ ਇੱਕ ਵੀ ਜਥੇਬੰਦੀ ਇਲੈਕਸ਼ਨ ਨਹੀਂ ਲੜੂਗੀ।
ਕਿਸੇ ਪਾਰਟੀ ਨੂੰ ਸਪੋਰਟ ਕਰ ਰਹੇ ਹੋ? ਕਿਸੇ ਨੂੰ?
ਕਿਸੇ
ਨਹੀਂ, ਹਾਲੇ ਨਹੀਂ,
ਕਿਸੇ ਪਾਰਟੀ ਦੀ ਸਪੋਰਟ
ਪਾਰਟੀ ਨੂੰ ਸਪੋਰਟ ਨਹੀਂ ਕਰਨਾ।
ਅਸੀਂ ਕਿਸੇ ਦੀ ਨਹੀਂ ਕਰਨਾ।
ਨਹੀਂ, ਕਿਸੇ ਪਾਰਟੀ ਦੀ ਸਪੋਰਟ ਨਹੀਂ ਕਰਾਂਗੇ।
ਪਹਿਲਾਂ ਜਿਹੜੀਆਂ ਜਥੇਬੰਦੀਆਂ ਇਕਮਤ ਨਹੀਂ ਸੀਗੀਆਂ ਪਹਿਲਾਂ ਧਰਨਿਆਂ ਨੂੰ ਵੀ ਲੈ ਕੇ, ਕਿ ਹੁਣ ਕਿੱਦਾਂ ਇਕਮਤ ਹੈਗੀਆਂ ਨੇ ਸਾਰੀ ਜਥੇਬੰਦੀਆਂ?
ਆਪਾਂ ਅਗਲੀ ਗੱਲ ਕਰ ਲੈਂਦੇ ਹਾਂ।
ਸਾਰੀਆਂ ਜਥੇਬੰਦੀਆਂ ਇੱਕ ਮਤ ਨੇ, ਸਾਡੇ ਸਾਥੀ
ਇੱਧਰ ਆ ਜਾਓ।
ਆਜੋ ਆਜੋ ਸਰ, ਆਜੋ
ਸਾਡੇ।
6 ਮੈਂਬਰੀ ਜਿਹੜੀ ਕਮੇਟੀ ਬਣਾਈ ਹੈ SKM ਨੇ, ਇੰਡੀਆ ਨੇ, ਉਹ ਪਾਰਟੀਆਂ ਨਾਲ ਗੱਲਾਂ ਕਰਨ ਲਈ, ਉਹਨਾਂ ਲਈ ਇਹ ਦੱਸਣਗੇ ਪੰਨੂ ਸਾਹਿਬ।
ਜੀ ਸਰ। ਹਾਂਜੀ ਸਰ।
ਮੈਂ ਕਵਲਪ੍ਰੀਤ ਸਿੰਘ ਪੰਨੂ। ਜਿਹੜਾ ਸਾਡੀ ਅੱਜ ਦੀ ਮੀਟਿੰਗ 'ਚ ਚਰਚਾ ਦਾ ਵਿਸ਼ਾ ਰਿਹਾ, ਕਿਉਂਕਿ 22 ਤਰੀਕ ਨੂੰ ਜਿਹੜੀ ਚੰਡੀਗੜ੍ਹ ਸਾਡੀ ਭਾਰਤ ਪੱਧਰ ਦੀ ਮੀਟਿੰਗ ਹੋਈ ਆ, ਉਹਦੇ 'ਚ ਅਸੀਂ ਇੱਕ ਕਮੇਟੀ ਬਣਾਈ 6 ਮੈਂਬਰੀ। ਉਹ ਕਮੇਟੀ ਇਸ ਕਰਕੇ ਬਣਾਈ ਕਿ ਜਿਹੜਾ ਸ਼ੰਭੂ ਤੇ ਖਨੌਰੀ ਬਾਰਡਰ ਤੇ ਕਿਸਾਨ ਅੰਦੋਲਨ ਚੱਲ ਰਿਹਾ, ਉਹਨਾਂ ਨਾਲ ਏਕਤਾ ਕਰਨ ਵਾਸਤੇ। ਉਹ 6 ਮੈਂਬਰੀ ਕਮੇਟੀ ਨੇ ਆਪਣੀ ਪ੍ਰਪੋਜ਼ਲ, ਜਿਹੜੇ ਉੱਥੇ ਦੋ ਫੋਰਮ ਆ, ਇੱਕ ਪੰਧੇਰ ਦੀ ਅਗਵਾਈ ਵਾਲਾ, ਇੱਕ ਡੱਲੇਵਾਲ ਦੀ ਅਗਵਾਈ ਵਾਲਾ, ਉਹਨਾਂ ਦੋ ਫੋਰਮਾਂ ਨੂੰ ਮਿਲ ਕੇ ਜਿਹੜੀ ਸਾਡੀ ਪ੍ਰਪੋਜ਼ਲ ਆ ਉਹਨਾਂ ਸਾਹਮਣੇ ਰੱਖੀ ਆ ਕਿ ਅਸੀਂ ਮੰਗਾਂ ਸਾਡੇ ਸੰਯੁਕਤ ਕਿਸਾਨ ਮੋਰਚੇ ਦੀਆਂ ਵਾ, ਅਸੀਂ ਚਾਹੁੰਦੇ ਆ ਕਿ ਇਹਦੇ 'ਤੇ ਏਕਤਾ ਕਰਕੇ ਸੰਯੁਕਤ ਕਿਸਾਨ ਮੋਰਚੇ ਨੂੰ ਮਜ਼ਬੂਤ ਕਰਕੇ, ਜਿੱਦਾਂ ਪਹਿਲਾਂ ਏਕਤਾ ਚੱਲਦੀ ਸੀ, ਜਦੋਂ ਅਸੀਂ ਦਿੱਲੀ ਮੋਰਚਾ ਲੜਿਆ ਉਦੋਂ ਸਾਡੀ ਏਕਤਾ ਸੀ, ਸਾਡੀਆਂ 32 ਕਿਸਾਨ ਜਥੇਬੰਦੀਆਂ SKM ਦੇ ਵਿੱਚ ਸ਼ਾਮਲ ਸੀ। ਅਸੀਂ ਉਹਨਾਂ ਨੂੰ ਕਿਹਾ ਕਿ ਅਸੀਂ ਉਹ ਏਕਤਾ ਚਾਹੁੰਦੇ ਹਾਂ ਜਿਹੜੀ ਦਿੱਲੀ ਵਾਲੀ ਏਕਤਾ ਸੀ। ਇਸ ਕਰਕੇ ਉਹ ਪ੍ਰਪੋਜ਼ਲ ਅਸੀਂ ਉਹਨਾਂ ਨੂੰ ਦਿੱਤੀ ਆ। ਉਹਨਾਂ ਨੇ ਕਿਹਾ ਇਹਦੇ 'ਚ ਕਿ ਤੁਹਾਡੀ ਪ੍ਰਪੋਜ਼ਲ ਸਾਡੇ ਕੋਲ ਆ ਗਈ ਆ, ਅਸੀਂ ਇਹ 'ਤੇ ਵਿਚਾਰ ਕਰਕੇ ਤੁਹਾਨੂੰ ਕੋਈ ਜਵਾਬ ਦੇਵਾਂਗੇ। ਪਰ ਜਿਹੜੀ ਇੱਕ ਪ੍ਰਪੋਜ਼ਲ ਅਸੀਂ ਪੰਧੇਰ ਵਾਲੇ ਮੋਰਚੇ ਨੂੰ ਭੇਜੀ ਹੈ, ਕਿਉਂਕਿ ਪੰਧੇਰ ਦਾ ਮੋਰਚਾ Delhi 'ਚ ਸਾਡੇ ਸੰਯੁਕਤ ਕਿਸਾਨ ਮੋਰਚੇ ਦਾ ਅੰਗ ਨਹੀਂ ਸੀ, ਉਹਨਾਂ ਦੀ ਵੱਖਰੀ ਸਟੇਜ ਸੀ ਉੱਥੇ। ਉਹਦੇ ਲਈ ਇੱਕ ਗੱਲ ਵੱਖਰੀ, ਇੱਕ ਮੱਦ ਵੱਖਰੀ ਕਿ 26 ਜਨਵਰੀ ਨੂੰ ਜੋ ਕੁਝ ਦਿੱਲੀ ਬਾਰਡਰਾਂ 'ਤੇ ਹੋਇਆ, ਜੋ ਲਾਲ ਕਿਲ੍ਹੇ ਨੂੰ ਕਾਰਵਾਈ ਗਈ, ਅਸੀਂ ਉਹਨਾਂ ਨੂੰ ਕਿਹਾ ਵੀ ਉਹਦੇ ਬਾਰੇ ਆਪਣੀ ਪੋਜੀਸ਼ਨ ਸਪਸ਼ਟ ਕਰੋ। ਜੇ ਤੁਸੀਂ ਸਾਡੇ ਮੋਰਚੇ ਨਾਲ ਤਾਲਮੇਲ ਬਿਠਾਉਂਦੇ ਜੇ ਤੇ ਫਿਰ ਅਸੀਂ ਚਾਹਾਂਗੇ ਕਿ 26 ਜਨਵਰੀ ਵਰਗੀ ਘਟਨਾ ਅਗਾਂਹ ਨਾ ਵਾਪਰੇ, ਇੱਦਾਂ ਦੀ ਅਫਰਾ ਤਫਰੀ ਨਾ ਹੋਵੇ। ਇਸ ਕਰਕੇ ਅਸੀਂ ਏਕਤਾ ਦੇ ਹਾਮੀ ਹਾਂ, ਏਕਤਾ ਲਈ ਸਾਰੇ ਕਿਸਾਨ ਪੰਜਾਬ ਦੇ ਹਾਮੀ ਆ ਤੇ ਅਸੀਂ ਆਪਣੀ ਪ੍ਰਪੋਜ਼ਲ ਰੱਖਤੀ ਆ, ਉਹਨਾਂ ਦੇ ਹੰਗਾਰੇ ਦੀ ਉਡੀਕ ਕਰ ਰਹੇ ਹਾਂ।
6 ਮੈਂਬਰੀ ਕਮੇਟੀ ਹੈ, ਜੇ 6 ਮੈਂਬਰੀ ਕਮੇਟੀ ਗੱਲ ਕਰ ਰਹੇ, ਉਹਨਾਂ ਨੇ ਮੁਲਾਕਾਤ ਹੋ ਚੁੱਕੀ ਇਹਨਾਂ ਨਾਲ ਲੱਗੀ ਹੈ?
ਗੋਲੇਵਾਲ ਸਾਹਿਬ,
6 ਮੈਂਬਰੀ ਕਮੇਟੀ ਦੀ ਮੁਲਾਕਾਤ ਉਹਨਾਂ ਦੇ ਦੋਵਾਂ ਫੋਰਮਾਂ ਨਾਲ ਹੋ ਚੁੱਕੀ ਆ, ਪੰਧੇਰ ਸਾਹਿਬ ਦੇ ਤੇ ਡੱਲੇਵਾਲ ਸਾਹਿਬ ਦੇ ਮੋਰਚੇ ਨਾਲ।
ਕਦ ਤੱਕ ਫੈਸਲਾ
ਸ਼ੰਭੂ ਦੇ ਖਨੌਰੀ ਕਿਸਾਨ ਬੈਠੇ ਨੇ, ਫਿਰ ਉਹਨਾਂ ਦੀ ਕੀ ਰਣਨੀਤੀ ਹੋਊਗੀ?
ਕਿਉਂ
ਉਹ ਵਾਪਸ ਹੋਣਗੇ ਦਿੱਲੀ?
ਦੇਖੋ, ਉਹ ਤਾਂ
ਉਹ ਫੋਰਮਾਂ ਦੱਸਣਗੀਆਂ ਜਿਹੜੇ ਉਹਨਾਂ ਨੂੰ ਪਤਾ, ਜਿਹੜੇ ਉਹਨਾਂ ਨੂੰ ਲੈ ਕੇ ਗਏ ਉਹ ਦੱਸਣ।
ਇੱਕ ਮਿੰਟ।
ਬੇਨਤੀ ਹੈ, ਉਹ ਤਾਂ ਉਹਨਾਂ ਦਾ ਆਪਦਾ ਕੰਮ ਹੈ, ਪਰ ਜੋ ਲੋਕ ਚਾਹੁੰਦੇ ਨੇ, ਲੋਕ ਕਹਿੰਦੇ ਏਕਤਾ ਵਾਸਤੇ, ਸੋ ਜਿਹੜਾ SKM ਹੈ ਉਹ 6 ਮੈਂਬਰੀ ਕਮੇਟੀ ਨੇ ਆਪਦਾ ਫਰਜ਼ ਪੂਰਾ ਅਦਾ ਕਰ ਰਹੀ ਹੈ। ਉਹਨਾਂ ਨਾਲ ਬਿਲਕੁਲ ਗੱਲਬਾਤ ਹੋ, ਉਹਨਾਂ ਦੀ ਜੋ ਉਹਨਾਂ ਦਾ ਕੀ ਹੈ ਜਵਾਬ ਕੀ ਹੈ, ਉਹਦੀ ਅਸੀਂ ਉਡੀਕ ਦੇ ਵਿੱਚ ਅਸੀਂ ਉਸ ਸਮੇਂ ਦੀ ਉਡੀਕ 'ਚ ਹੈ ਕਿ ਉਹ ਜੋ ਉਹਨਾਂ ਨੂੰ ਬੇਨਤੀ ਕੀਤੀ ਹੈ ਉਹਨਾਂ ਫੋਰਮਾਂ ਨੂੰ, ਸੋ ਉਸ 'ਤੇ ਸਾਨੂੰ ਲੱਗਦਾ ਵੀ ਵਿਚਾਰ ਕਰਨਗੇ, ਕਿਉਂਕਿ SKM ਤਾਂ ਸੰਘਰਸ਼ ਤੋਂ ਪਹਿਲਾਂ ਵੀ ਇਸ ਦਾ ਹਾਮੀ ਸੀ, ਇਹਦੀਆਂ ਕਮੇਟੀਆਂ ਉਸ ਤੋਂ ਪਹਿਲਾਂ ਵੀ ਬਣੀਆਂ ਹੋਈਆਂ ਸਨ। ਉਸ ਕਮੇਟੀ ਦੇ ਤਹਿਤ ਹੀ, ਉਸ ਫੈਸਲੇ ਤਹਿਤ ਹੀ ਕਮੇਟੀਆਂ ਨਾਲ ਹੀ ਰਾਜੇਵਾਲ ਸਾਹਿਬ ਦੇ ਜੋ 5 ਜਥੇਬੰਦੀਆਂ ਸਾਡੇ ਵਿੱਚ ਅੱਜ ਬੈਠੀਆਂ ਨੇ, ਉਸੇ ਫੈਸਲੇ ਤੇ ਬੈਠੀਆਂ ਨੇ। ਸੋ ਡੱਲੇਵਾਲ ਸਾਹਿਬ ਵਾਸਤੇ ਔਰ ਪੰਧੇਰ ਸਾਹਿਬ ਵਾਸਤੇ ਪਹਿਲਾਂ ਵੀ ਬੇਨਤੀ ਕੀਤੀ ਸੀ ਸੰਘਰਸ਼ ਤੋਂ, ਸੋ ਹੁਣ ਵੀ ਸਾਡਾ ਤਾਂ ਸਮੁੱਚੇ SKM ਦਾ ਜੋ ਇੰਡੀਆ ਦਾ SKM ਉਸ ਵੱਲੋਂ ਵੀ ਇਹ ਕੋਸ਼ਿਸ਼ ਹੈ ਕਿ ਹਮੇਸ਼ਾ ਅਸੀਂ ਤਾਂ ਇਹ ਚਾਹੁੰਦੇ ਹਾਂ ਕਿ ਇਕੱਠੇ ਹੋ ਕੇ ਚੱਲੀਏ। ਸੋ ਉਹ ਫੋਰਮਾਂ ਕੀ ਚਾਹੁੰਦੀਆਂ ਨੇ, ਉਹਨਾਂ ਦੇ ਉਡੀਕ ਦੇ ਵਿੱਚ ਅਸੀਂ ਹਾਂ।
ਮੈਂ ਤੁਹਾਨੂੰ ਉਸ ਕਮੇਟੀਆਂ ਬਾਰੇ ਵੀ ਇਹ ਇਕੱਠੇ ਨਹੀਂ ਹੋਏ। ਮੇਰੀ ਜਿਹੜੀ ਕਮੇਟੀ ਸੀ, ਅਸੀਂ 5 ਮੈਂਬਰੀ, ਮੇਰੀ ਪੰਧੇਰ ਸਾਹਿਬ ਨਾਲ ਡਿਊਟੀ ਸੀ ਗੱਲ ਕਰਨ ਦੀ। ਮੈਂ 4 ਮੀਟਿੰਗਾਂ ਉਹਨਾਂ ਨਾਲ ਕੀਤੀਆਂ ਨੇ, ਇੱਕ ਲੁਧਿਆਣੇ ਕੀਤੀ ਆ, ਇੱਕ ਫਗਵਾੜੇ ਕੀਤੀ ਆ, ਕਰਤਾਰਪੁਰ ਕੀਤੀ ਆ, ਇੱਕ ਸਮਰਾਲੇ ਕੀਤੀ ਆ। ਸਿਰਫ ਸਾਡੀ ਜਿਹੜੀਆਂ ਕਮੇਟੀਆਂ ਨਾਲ ਮੀਟਿੰਗਾਂ ਸੀ, ਸਿਰਫ ਏਕਤਾ ਲਈ ਸੀ। ਅਸੀਂ ਉਹ ਜਿਹੜੀਆਂ ਸਾਡੀ SKM ਨੇ ਉਹਨਾਂ ਤੇ ਸ਼ਰਤਾਂ ਰੱਖੀਆਂ ਸੀ ਵੀ ਤੁਸੀਂ ਜਿਹੜਾ 26 ਨੂੰ ਗਏ ਹੋ ਗਲਤ ਗਏ ਹੋ, ਉਹਦੀ ਸਾਨੂੰ ਦੱਸੋ ਵੀ ਅੱਗੇ ਤੋਂ ਇਹੋ ਜਿਹੀਆਂ ਗਲਤੀਆਂ ਨਾ ਹੋਣ। ਫਿਰ ਉਹਨਾਂ ਨੇ ਇੱਕ ਚਿੱਠੀ ਦੇਤੀ ਸੀ ਵੀ ਮੈਨੂੰ ਗਦਾਰ ਕਿਹਾ ਜਾਂ ਮੈਨੂੰ ਮਾੜੇ ਸ਼ਬਦ SKM ਨੇ ਬੋਲਿਆ। ਉਹ ਚਿੱਠੀ ਅਸੀਂ SKM ਕੋਲ ਰੱਖੀ। ਫਿਰ ਜਿਹੜੀ ਆਖਰੀ ਮੀਟਿੰਗ ਸੀ ਉਹਦੇ ਤੋਂ ਉਹਨਾਂ ਨੇ ਪਹਿਲਾਂ ਜਿਹੜਾ ਇਹ ਮੋਰਚਾ ਐਲਾਨ ਕਰਤਾ ਸੀ, ਸਾਡੇ ਨਾਲ ਰਾਏ ਨਹੀਂ ਕੀਤੀ। ਜਦ ਆਖਰੀ ਮੀਟਿੰਗ 'ਚ ਮੇਰੇ ਕੋਲ ਗਏ, ਅਸੀਂ 3-4 ਬੰਦਿਆਂ ਨੇ ਉੱਥੇ ਮੀਟਿੰਗ ਕੀਤੀ, ਤਾਂ ਮੈਂ ਉਹਨਾਂ ਨੂੰ ਪੁੱਛਿਆ ਵੀ ਤਿਆਰੀ ਕਿਵੇਂ ਆ, ਕਿਹਨੂੰ ਤੁਸੀਂ ਨਾਲ ਲੈ ਕੇ ਚੱਲੇ ਹੋ, ਕੀ ਯੂਪੀ 'ਚ ਤੁਹਾਡੀ ਟਿਕੈਤ ਸਾਹਿਬ ਨਾਲ ਗੱਲ ਹੋਈ ਆ, ਕੀ ਤੁਹਾਡੀ ਹਰਿਆਣੇ 'ਚ ਜਿਹੜੀਆਂ ਵੱਡੀਆਂ ਫੋਰਮਾਂ ਗੱਲ ਹੋਈ ਆ, ਕੀ ਐਮਪੀ 'ਚ ਗੱਲ ਹੋਈ ਆ, ਬਾਕੀ ਸਟੇਟਾਂ ਨਾਲ ਜੁੜਨਗੀਆਂ ਕਿ ਇਕੱਲਾ ਆਪਾਂ ਪੰਜਾਬ ਦਾ ਮੋਰਚਾ ਬਣਾ ਕੇ ਚੱਲ ਪਵਾਂਗੇ? ਉਹ ਕਹਿੰਦੇ ਜੀ ਸਾਡੀ ਸਾਰਿਆਂ ਨਾਲ ਗੱਲ ਆ, ਲੱਖਾਂ ਲੋਕ ਬਾਹਰਲੀਆਂ ਸਟੇਟਾਂ ਦੇ ਵੀ ਆ ਜਾਣਗੇ। ਪਰ ਅੱਜ ਦੇਖ ਲਓ ਬਾਹਰਲੀਆਂ ਸਟੇਟਾਂ 'ਚੋਂ ਕੋਈ ਨਹੀਂ ਆਇਆ ਤੇ ਨਾ ਸਾਨੂੰ ਲੈ ਕੇ ਉਹ ਚੱਲੇ ਆ। ਜੇ ਸਾਡੇ ਨਾਲ ਰਾਏ ਕਰਕੇ ਚੱਲਦੇ, ਇਕੱਠੇ ਹੋ ਕੇ ਚੱਲਦੇ, ਤਾਂ ਇਹ ਮੋਰਚੇ ਦੀ ਦਿੱਖ ਹੋਰ ਹੋਣੀ ਸੀ।
ਲੱਖੋਵਾਲ ਜੀ, ਸਪਸ਼ਟ ਕਰ ਦਿਓ ਕਿ ਹੁਣ ਉਹਨਾਂ ਨੂੰ ਇਕੱਠਾ ਕੀਤਾ ਜਾਵੇਗਾ, ਉਹ ਕੀ ਕੋਈ ਗੱਲਬਾਤ ਹੁਣ ਕੀ ਰਾਬਤਾ ਕੀ ਹੈ ਤੁਹਾਡਾ ਦੋਨਾਂ ਦਾ?
ਨਾਲ ਰਲਾਉਣਗੇ, ਨਾਲ ਰਲਾਇਆ ਜਾ ਰਿਹਾ, ਵੱਖਰੇ ਰਹਿਣਗੇ?
ਅਸੀਂ ਸਾਡੇ ਵੱਲੋਂ ਪੂਰੀ ਖੁੱਲ੍ਹੀ ਹੈ ਛੁੱਟੀ ਹੈ। 6 ਮੈਂਬਰਾਂ ਨੇ ਸਾਡਿਆਂ ਨੇ, ਉਗਰਾਹਾਂ ਸਾਹਿਬ, ਰਾਜੇਵਾਲ ਸਾਹਿਬ ਨੇ, ਚਟੂਨੀ ਨਾਲ ਵੀ ਗੱਲ ਕਰ ਲਈ ਆ, ਉਹਨਾਂ ਨਾਲ 2 ਵਾਰੀ ਮੀਟਿੰਗਾਂ ਕਰ ਚੁੱਕੇ ਆ ਤੇ ਉਹਨਾਂ ਨੂੰ ਜਿਹੜਾ ਸਾਡਾ 8 ਨਕਾਤੀ ਪ੍ਰੋਗਰਾਮ ਆ ਇੱਕ ਦੱਸਤਾ, ਉਹ ਦੇ ਦਿੱਤਾ। ਉਹ ਕਹਿੰਦੇ ਵੀ ਅਸੀਂ ਆਪਦੀਆਂ ਦੋ ਹੀ ਫੋਰਮਾਂ 'ਚ ਵਿਚਾਰ ਕੇ ਤੁਹਾਡੇ ਨਾਲ ਅਗਲੇ ਦਿਨ ਹੀ ਗੱਲ ਕਰਾਂਗੇ।
ਲੱਖੋਵਾਲ ਸਾਹਿਬ, ਤੁਸੀਂ ਮੰਨਦੇ ਹੋ ਕਿ ਜਿਸ ਤਰ੍ਹਾਂ ਦਾ ਕਿਸਾਨ ਅੰਦੋਲਨ ਹੋਣਾ ਚਾਹੀਦਾ ਸੀ, ਜਿੱਦਾਂ ਪਹਿਲਾਂ ਸੀ, ਇਸ ਵਾਰ ਨਹੀਂ ਹੋਇਆ ਉਹ?
ਉਹ ਥੋੜਾ ਕਾਹਲੀ ਕਰਕੇ ਹੋ ਗਿਆ, ਕਿਉਂਕਿ ਸਾਰੀਆਂ ਫੋਰਮਾਂ ਨੂੰ ਨਾਲ ਨਹੀਂ ਲਿਆ ਗਿਆ, ਸਾਰੀਆਂ ਸਟੇਟਾਂ ਨੂੰ ਨਾਲ ਨਹੀਂ ਲਿਆ ਗਿਆ। ਸਾਰੀਆਂ ਸਟੇਟਾਂ ਨੂੰ ਨਾਲ ਲੈ ਕੇ ਇਹ ਅੰਦੋਲਨ ਕਰਨਾ ਚਾਹੀਦਾ ਸੀ, ਇਕੱਲਾ ਪੰਜਾਬੀਆਂ ਦਾ ਅੰਦੋਲਨ ਬਣ ਗਿਆ।
ਮੈਂ ਇੱਥੇ ਗੱਲ ਕਰਨੀ ਚਾਹੁੰਦਾ, ਜਿਹੜਾ ਅੰਦੋਲਨ 2020 ਵਾਲਾ ਸੀ, ਉਹ ਅੰਦੋਲਨ ਪੰਜਾਬ 'ਚ ਲਗਭਗ 2.5-3 ਮਹੀਨੇ ਚੱਲਿਆ। ਉਹਨੇ ਸਾਰੀਆਂ ਜਥੇਬੰਦੀਆਂ ਇਕੱਠੀਆਂ ਕੀਤੀਆਂ। ਉਸ ਅੰਦੋਲਨ ਨੇ ਜਿਹੜਾ ਤਿੰਨਾਂ ਕਾਨੂੰਨਾਂ ਦੇ ਉੱਪਰ ਸੀ, ਉਹਨੇ ਸਾਰੇ ਦੇਸ਼ ਨੂੰ ਅਪੀਲ ਕੀਤੀ, ਸਾਰੇ ਸੂਬਿਆਂ 'ਚ ਅੰਦੋਲਨ ਬਣਿਆ। ਜਦੋਂ ਸਾਰੇ ਦੇਸ਼ 'ਚ ਅੰਦੋਲਨ ਬਣ ਗਿਆ ਤੇ ਫਿਰ ਇਹ ਅੰਦੋਲਨ ਦਿੱਲੀ ਗਿਆ ਵਾ। ਇਸ ਕਰਕੇ ਜਿੱਡੀ ਐਕਸਰਸਾਈਜ਼ ਉਹ ਸੀ, ਇਸ ਵੇਲੇ ਓਡੀ ਐਕਸਰਸਾਈਜ਼ ਨਹੀਂ ਕੀਤੀ ਗਈ।
ਲੱਖੋਵਾਲ ਜੀ, ਚੁਣਾਵਾਂ ਨੂੰ ਲੈ ਕੇ ਕੋਈ ਰਣਨੀਤੀ ਬਣਾਈ ਗਈ ਹੈ? ਕਿਉਂਕਿ ਵਿਰੋਧ ਤੁਸੀਂ ਭਾਜਪਾ ਦੇ ਕਰ ਰਹੇ ਹੋ, ਉਹਨਾਂ ਨੂੰ ਘੇਰ ਰਹੇ ਹੋ, ਕਿ ਉਸ ਨੂੰ ਕੋਈ ਰਣਨੀਤੀ ਅੱਜ ਦੀ ਮੀਟਿੰਗ 'ਤੇ ਤੈਅ ਕੀਤੀ ਗਈ ਹੈ ਚੁਣਾਵਾਂ ਨੂੰ?
ਨਹੀਂ, ਕੋਈ ਰਣਨੀਤੀ ਅਸੀਂ ਤੈਅ ਨਹੀਂ ਕੀਤੀ ਗਈ। ਅਸੀਂ ਤਾਂ ਇਹੀ ਕਹਿੰਦੇ ਹਾਂ ਅਜੇ ਤਾਂ ਵੀ ਸਾਨੂੰ ਕਹਿੰਦੇ ਹਾਂ ਵੀ ਭਾਜਪਾ ਸਾਡੀਆਂ ਮੰਗਾਂ ਮੰਨੇ। ਅਜੇ ਵੀ ਚੋਣ ਜਾਬਤੇ 'ਚ ਦਿਨ ਨੇ, ਉਹ ਸਾਡੀਆਂ ਫੌਰੀ ਜਿਹੜੀਆਂ ਮੰਗਾਂ ਨੇ ਉਹਨਾਂ ਨੂੰ ਸੁਲਝਾਵੇ। ਜਿਹੜੇ ਸਾਡੇ ਉੱਥੇ ਵੀ ਵੀਰ ਬੈਠੇ ਆ, ਸਾਡੇ ਆਪਦੇ ਕਿਸਾਨ ਬੈਠੇ ਆ, ਉਹਨਾਂ ਦੀਆਂ ਮੰਗਾਂ ਮੰਨ ਲਵੇ, ਉਹਨਾਂ ਨਾਲ ਸਮਝੌਤਾ ਕਰ ਲਵੇ, ਕੋਈ ਵੀ ਮੰਗਾਂ ਸਾਡੀਆਂ ਮੰਨੇ।
ਜੇ ਚੁਣਾਵ ਜਾਬਤਾ ਲੱਗ ਜਾਂਦਾ ਫਿਰ ਕੀ ਕਰੋਗੇ ਤੁਸੀਂ ਅਗਲੀ, ਫਿਰ ਕੀ ਤੁਹਾਡੀ
ਸਾਡਾ ਤਾਂ ਅੰਦੋਲਨ ਚੱਲੀ ਜਾਣਾ, 50 ਸਾਲ ਦਾ ਚੱਲਦਾ, ਅੱਗੇ ਵੀ ਚੱਲੀ ਜਾਣਾ, ਮੰਗਾਂ ਮੁੱਕ ਨਹੀਂ ਜਾਣੀਆਂ। ਅਸੀਂ ਮੰਗਾਂ ਲਈ ਅੰਦੋਲਨ ਲੜਦੇ ਰਹਿਣਾ, ਭਾਵੇਂ ਚੋਣ ਜਾਬਤਾ ਲੱਗ ਜਾਵੇ। 14 ਨੂੰ ਅਸੀਂ ਦਿੱਲੀ 'ਚ ਜਿਹੜੀ ਕਿਸਾਨ Mahapanchayat ਕਰਾਂਗੇ। ਇਸੇ ਤਰ੍ਹਾਂ ਜਿਹੜੀਆਂ ਜੇ ਸਾਡੀਆਂ ਮੰਗਾਂ ਨਹੀਂ ਮੰਨਦੀਆਂ ਤਾਂ ਪੰਜਾਬ, ਹਰਿਆਣਾ, ਯੂਪੀ ਸਟੇਟਾਂ ਦੇ ਵਿੱਚ ਵੀ ਅਸੀਂ ਜਿਹੜਾ ਇਹਨਾਂ ਦਾ ਵਿਰੋਧ ਕਰਾਂਗੇ।
ਸੋ ਦੂਜੇ ਪਾਸੇ ਕਿਸਾਨ ਸ਼ੰਭੂ ਬਾਰਡਰ ਹੋ ਗਿਆ, ਖਨੌਰੀ ਬਾਰਡਰ ਉੱਤੇ ਬੈਠੇ ਹੋਏ ਨੇ ਲਗਾਤਾਰ ਆਪਣੀ ਮੰਗਾਂ ਨੂੰ ਲੈ ਕੇ। ਹੁਣ ਵੇਖਣਾ ਹੋਵੇਗਾ 14 ਮਾਰਚ ਨੂੰ Delhi ਦੇ ਵਿੱਚ ਇਹਨਾਂ ਨੂੰ ਜਾਣ ਦਿੱਤਾ ਜਾਂਦਾ ਹੈ, ਨਹੀਂ ਜਾਣ ਦਿੱਤਾ ਜਾਂਦਾ, ਤਾਂ ਆਉਣ ਵਾਲਾ ਸਮਾਂ ਦੱਸੇਗਾ। ਕੈਮਰਾ ਪਰਸਨ ਸ਼ੰਕਰ ਦੇ ਨਾਲ ਮੈਂ ਬਲਵਿੰਦਰ ਸਿੰਘ, ਤੁਸੀਂ ਦੇਖਦੇ ਰਹੋ D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।